ਐ ਵੀ ਲਵਲੀ ਸਿਆਂ, ਟਾਹਲੀ ਦਾ ਪੈਕੇਜ ਆਪਾਂ ਕਰਤਾ ਕੈਦ ਰੇਟ ਚੱਕ ਬਈ।
ਹਾਂ। ਇਹ ਵੀ ਕੀ ਹੈ?
ਇਹ ਬਈ ਖਜ਼ਾਨਾ ਹੀ ਆ ਬਸ, ਖਜ਼ਾਨਾ ਹੀ ਆ
ਖਜ਼ਾਨਾ। ਕੀ ਬਾਤ ਹੈ ਬਈ, ਰੇਟ ਇਹਦੇ ਵਿੱਚ ਆ।
ਵਿੱਚ ਆ ਬਈ, ਖਜ਼ਾਨਾ ਹੀ ਆ।
ਇਹ ਕਦੋਂ ਖੋਲੀ ਹੁਣ ਆਪਾਂ ਰੇਟ?
ਇਹ ਬਈ ਪਹਿਲਾਂ ਚੀਜ਼ਾਂ ਸੁਣ ਲਾ, ਖੋਲਣ ਦੀ ਬਾਹਲੀ ਕਾਹਲੀ ਕਰਦਾ ਬਾਈ ਯਾਰ।
ਕੀ ਚੀਜ਼ਾਂ ਨੇ ਬਈ?
ਚੀਜ਼ਾਂ ਬਾਈ ਤੈਨੂੰ ਦੇ ਦਾਂ, ਇੱਕ ਟਾਹਲੀ 'ਚ ਬਣੀ ਵਧੀਆ ਪੂਰੀ ਪਿਓਰ ਬਰਾਸ ਪਿੱਤਲ ਲੱਗਿਆ, ਟਾਹਲੀ 'ਚ ਬਣੀ ਵੀ ਅਲਮਾਰੀ ਦੇ ਦਾਂਗੇ ਬਾਈ।
ਹਾਂ, ਅੱਛਾ, ਅਲਮਾਰੀ ਹੈਗੀ ਸਭ ਤੋਂ ਪਹਿਲਾਂ।
ਹਾਂਜੀ ਬਾਈ, ਇਹਦੇ ਬਾਈ ਸਾਰੀ ਟਾਹਲੀ 'ਚ ਬਣੀ ਵੀ ਆ, ਪੀਯੂ ਪਾਲਿਸ਼ ਆ ਬਾਈ, ਤੇ ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਆ ਬਾਈ।
ਕਿਹੜੀ ਪਾਲਸ਼ ਕਰੀਏ ਬਈ? ਹਾਂ, ਅੱਛਾ, ਉਹ ਚੀਜ਼ਾਂ ਨਹੀਂ ਵੀ ਖਰਾਬ ਹੋਣ ਵਾਲੀਆਂ ਚੀਜ਼ਾਂ।
ਨਾ ਨਾ ਬਾਈ, ਲੈ ਇਹ ਤਾਂ ਬਾਈ ਸਦੀਆਂ ਹੀ ਚੱਲਣ ਵਾਲੀ ਚੀਜ਼ ਆ।
ਆਹ ਦੇਖ ਬਈ, ਇਹ ਚੀਜ਼ਾਂ ਹੈਗੀ। ਹਾਂ ਬਈ, ਇਹ ਤਾਂ ਹੈ ਬਈ। ਅੱਛਾ, ਹੋਰ ਕੀ ਦੇਂਗਾ ਬਈ ਨਾਲ ਇਹਦੇ?
ਹੋਰ ਇਹਦੇ ਨਾਲ ਬਈ ਤੈਨੂੰ ਦੇ ਦਾਂਗੇ ਬੈੱਡ।
ਬੈੱਡ ਆ ਗਿਆ ਬਈ, ਕੀ ਬਾਤ ਹੈ, ਬੈੱਡ ਆ ਗਿਆ।
ਹਾਂ ਬਾਈ, ਬੈੱਡ ਵੀ ਬਾਈ ਪੂਰਾ ਹੈਵੀ ਬੈੱਡ ਬਣਿਆ ਹੋਇਆ, ਸਾਰਾ ਟਾਹਲੀ 'ਚ ਬੈੱਡ ਬਣਿਆ ਬਾਈ।
ਹਾਂ ਹਾਂ
ਠੀਕ ਹੈ, ਪਿਓਰ ਬਰਾਸ ਪਿੱਤਲ ਲੱਗਿਆ ਬਾਈ, ਸਾਰੀ ਆਪ ਤਿਆਰ ਕਰਦੇ ਆ ਬਾਈ, ਪੂਰੀ ਫੁੱਲ ਗਾਰੰਟੀ ਵਾਲੀ ਚੀਜ਼ ਹੋਊਗੀ।
ਬਈ, ਆਪ ਤਿਆਰ ਕਰਦੇ ਹੋ? ਹਾਂ ਹਾਂ,
ਤੇ ਨਾਲ ਗੱਦਾ ਵੀ ਦੇ ਦਾਂਗੇ ਬਾਈ ਆਪਾਂ। ਹੋਰ ਦਾ ਗੱਦਾ ਵੀ ਬਾਈ 5 ਇੰਚੀ ਪੂਰਾ ਸੌਫਟ ਗੱਦਾ ਗਾ, ਪੂਰਾ ਪੋਲਾ ਗੱਦਾ ਗਾ, ਜਿਵੇਂ ਮਰਜ਼ੀ ਮੋੜੀ ਚੱਲੋ ਬਾਈ।
ਗੱਦਾ ਕਿੰਨੇ ਕਾਲਾ ਬਈ ਇਹ? ਹੂੰ, ਕੀ ਬਾਤ ਹੈ। ਹਾਂ ਹੂੰ
ਇਹ ਜਿਹੜਾ ਮੈਟਰਸ ਹੈ ਨਾ ਬਾਈ, ਇਹ ਮੈਟਰਸ ਆਪਣਾ ਗੱਦਾ ਵੈਕਿਊਮ ਹੋ ਕੇ ਬਾਈ ਬਾਹਰ ਜਾਂਦਾ ਇਹ।
ਹੂੰ, ਇਹ ਬਈ ਇਕੱਠਾ ਹੋ ਕੇ।
ਹਾਂ, ਵੈਕਿਊਮ ਹੋ ਕੇ ਇਕੱਠਾ ਹੋ ਕੇ, ਜਿਵੇਂ ਹਵਾ ਨਹੀਂ ਖਿੱਚ ਲੈਂਦੇ ਜਿਵੇਂ ਆਪਾਂ ਜਦੋਂ, ਉਹ ਚੀਜ਼ ਟੌਪ ਦੀ ਕੁਆਲਿਟੀ ਹੈ, ਕੋਈ ਥਰਮੋਕੋਲ ਵਾਲਾ ਨਹੀਂ ਬਾਈ ਜਿਹੜਾ ਆਮ ਮਾਰਕੀਟਾਂ 'ਚ ਚੱਲੀ ਜਾਂਦੇ ਆ।
ਹਾਂ, ਫਿਰ ਟੌਪ ਦੀ ਚੀਜ਼ ਦਊਂਗੇ ਬਈ। ਤਿੰਨ ਚੀਜ਼ਾਂ ਹੋ ਗਈਆਂ, ਚੌਥੀ ਚੀਜ਼ ਸਾਈਡ ਟੇਬਲ ਆ ਗਿਆ।
ਤਿੰਨ ਚੀਜ਼ਾਂ ਨਾਲ ਸਾਈਡ ਟੇਬਲ ਦੇ ਦਾਂਗੇ ਬਾਈ। ਹਾਂ, ਸਾਈਡ ਟੇਬਲ ਦੇ ਨਾਲ ਬਾਈ ਆਪਾਂ ਸ਼ਿੰਗਾਰ ਸੀਸਾ ਦੇ ਦਾਂਗੇ।
ਕੀ ਬਾਤ ਹੈ ਬਈ।
ਇਹਦੇ ਵਿੱਚ ਵੀ ਆਪਾਂ ਮੰਨ ਲਓ ਫੰਕਸ਼ਨ ਐਡ ਕੀਤਾ ਵਾ ਬਾਈ, ਸਟੋਰੇਜ ਵਿੱਚ ਹੈ ਇਹਦੀ।
ਹਾਂ ਬਈ, ਜ਼ਿਆਦਾ ਤਾਂ ਡਰੈਸਿੰਗਾਂ ਦੇ ਵਿੱਚ ਸਟੋਰੇਜ ਦੇਣ ਹੀ ਹਟ ਗਿਆ ਨਾ ਬਈ।
ਹਾਂ, ਇਹਦੇ ਵਿੱਚ ਵੀ ਸਟੋਰੇਜ ਆ ਬਾਈ, ਬੀਬੀਆਂ ਭੈਣਾਂ ਲਈ ਸੌਖਾ ਹੈਗਾ, ਪਿੱਛੇ ਸਮਾਨ ਰੱਖੋ ਤੇ ਮੂਹਰੋਂ ਬੰਦ ਕਰੋ ਬਾਈ।
ਹਾਂ, ਤੇ ਬਸ ਆਈਟਮ ਆ ਬਈ।
ਨਹੀਂ ਨਹੀਂ ਬਾਈ, ਹੁਣ ਇੱਕ ਚੀਜ਼ ਦੀ ਘਾਟ ਹੈ, LED stand ਵੀ ਦੇ ਦਾਂਗੇ।
ਹਾਂ, ਚੱਕੋ ਪਿਆ ਬਈ, ਜਮਾ ਨਾਲ ਦਾ।
ਹਾਂ ਹਾਂ, ਜਮਾ ਨਾਲ ਦਾ ਬਾਈ, ਜਮਾ ਨਾਲ ਦਾ।
ਤੇ ਕਸਟਮਾਈਜ਼ ਕਰਾਉਣ ਦੀ ਤਾਂ ਬਈ ਕੀ ਲੋੜ ਆ ਕਿਸੇ ਨੂੰ, ਕਿਉਂਕਿ
ਨਹੀਂ ਨਹੀਂ, ਜੇ ਬਾਈ ਕਿਸੇ ਨੇ ਕਰਾਉਣਾ ਆਪਾਂ ਕਸਟਮਾਈਜ਼ ਵੀ ਕਰ ਦਾਂਗੇ ਬਾਈ, ਜਿਹੇ ਜਿਹਾ ਮਰਜ਼ੀ ਡਿਜ਼ਾਈਨ ਤੇ ਜਿਹੇ ਜਿਹਾ ਮਰਜ਼ੀ ਸਾਈਜ਼ ਬਾਈ।
ਕਸਟਮਾਈਜ਼ ਕੀ ਕਰੋਗੇ ਬਈ ਇਹ ਚ? ਹਾਂ, ਅੱਛਾ ਵੀ ਪਿੱਤਲਾਂ ਦੇ ਵਿੱਚ ਵੀ ਡਿਜ਼ਾਈਨ ਆ ਗਏ।
ਹਾਂ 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 ਬਾਈ,
ਗਿਫਟ ਦੇ ਦਿਓ ਫਿਰ ਹੁਣ, ਚੀਜ਼ ਦਾ ਗਾਰੰਟੀ ਤੁਸੀਂ ਗਿਫਟ ਵੀ ਕੱਢੋ ਇੱਕ ਅੱਧਾ।
ਗਿਫਟ ਤਾਂ ਬਾਈ ਪਹਿਲਾਂ ਹੀ ਬਹੁਤ ਕੱਢਤੇ, ਦੀਵਾਲੀ ਸਕੀਮਾਂ ਲਾਤੀਆਂ ਆਪਾਂ।
ਉਹ ਬਈ ਕੁਛ ਨਹੀਂ ਹੁੰਦਾ, ਮੈਂ ਕਿਹੜਾ ਰੇਟ ਸੁਣਿਆ ਬਈ ਹਲੇ, ਕਿਹੜਾ ਰੇਟ,
ਰੇਟ ਤਾਂ ਤੈਨੂੰ ਪਤਾ ਬਾਈ, ਆਫਰਾਂ 'ਚ ਤਾਂ ਆਪਾਂ ਮੰਨੇ ਪਰਮੰਨੇ ਆ ਬਾਈ।
ਕੀ ਰੇਟ ਦੇਂਗਾ ਬਈ?
ਆ ਚੱਲ ਬਾਈ, ਤੂੰ ਇਹਨੂੰ ਹੱਥ ਲਾ ਹੀ ਦਿੱਤਾ, ਹੁਣ ਆਹ ਆਪਾਂ ਨਾਲ ਦੇ ਦਾਂਗੇ ਬਾਈ।
ਹਾਂ, ਆਹ
ਹਾਂ ਹਾਂ ਬਾਈ, ਦੀਵਾਲੀ ਸਕੀਮ ਦੇਤੀ ਬਾਈ, ਪਰ ਦੀਵਾਲੀ ਤੱਕ ਜਿਹੜਾ ਬੁਕਿੰਗ ਕਰਾ ਗਿਆ ਉਹਨੂੰ ਗਿਫਟ ਇਹ ਮਿਲ ਜਾਣਾ ਬਾਈ, ਦੀਵਾਲੀ ਤੋਂ ਬਾਅਦ ਨਹੀਂ।
ਰੇਟ ਕੱਢਦੀ ਹੁਣ।
ਰੇਟ ਕੱਢ ਦਿੰਦੇ ਬਾਈ।
ਅੱਛਾ, ਕਿੰਨੀਆਂ ਆਈਟਮਾਂ ਹੋ ਗਈਆਂ ਬਈ ਇਹ ਹੁਣ?
ਇਹ 'ਚ ਬਾਈ ਹੋ ਗਿਆ ਅਲਮਾਰੀ ਹੋ ਗਈ, ਡਰੈਸਿੰਗ ਟੇਬਲ ਹੋ ਗਿਆ, ਬੈੱਡ ਹੋ ਗਿਆ, ਗੱਦਾ ਹੋ ਗਿਆ, ਸਾਈਡ ਟੇਬਲ ਨਾਲ ਹੋ ਗਿਆ ਬਾਈ, LED stand ਹੋ ਗਿਆ ਤੇ ਇੱਕ ਲੈਂਪ ਹੋ ਗਿਆ ਗਿਫਟ ਵਜੋਂ ਬਾਈ।
ਹਾਂ ਹਾਂ ਹਾਂ, ਇਹ ਆ ਚੱਕ ਬਈ, ਰੇਟ ਦਾ ਖੁਲਾਸਾ ਕਰਨ ਲੱਗੇ ਆ। ਚੱਕ 1,55,000, ਸਿਰਫ 1,55,000 ਰੁਪਈਆ ਦੇਣਾ।
1,55,000 ਬਾਈ, 55,000 ਦਾ ਪੈਕੇਜ ਆ ਬਾਈ। ਹਾਂਜੀ,
ਕਿਆ ਬਾਤ ਹੈ ਬਈ। ਤੇ ਡਿਲੀਵਰੀ ਕਰ ਦੋ ਬਈ ਹੁਣ।
ਡਿਲੀਵਰੀ ਬਾਈ 40 ਕਿਲੋਮੀਟਰ ਤੱਕ, ਪਹਿਲਾਂ ਹੀ ਬਹੁਤ ਕੁਝ ਦਿੱਤਾ ਆਪਾਂ।
ਉਹ ਬਈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਜੇ ਗਿਫਟ ਦੇਤਾ ਤਾਂ ਕੀ ਹੁੰਦਾ, ਉਹ ਤੂੰ ਡਿਲੀਵਰੀ ਘਟਾ ਦੀ।
ਚੱਲ ਬਾਈ, ਸਾਰੇ ਪੰਜਾਬ ਦੀ ਡਿਲੀਵਰੀ ਫ੍ਰੀ ਆ ਬਾਈ, ਪੱਕੀ ਗੱਲ ਆ ਬਾਈ।
ਪੱਕੀ ਗੱਲ ਆ ਬਈ। ਵੀਡੀਓ ਸ਼ੇਅਰ ਕਰਕੇ ਆਇਓ ਸਾਰੇ, ਪੰਜਾਬ ਦੀ ਡਿਲੀਵਰੀ ਵੀ ਫ੍ਰੀ ਦੇ ਦੂ ਬਾਈ। ਆਉਣਾ ਬਈ ਕਿੱਥੇ ਜੀ ਕਿਸੇ ਨੇ,
ਆਉਣਾ ਪਊਗਾ ਬਾਈ Tara furniture house, mall road, Goniana Mandi, ਜ਼ਿਲ੍ਹਾ ਬਠਿੰਡਾ ਬਾਈ।
ਵੀਡੀਓ ਸ਼ੇਅਰ ਕਰ ਦਿਓ।